ਗਿਆਰਾਂ ਸਾਢੇ ਛੇ, ਜਹਾਜ਼ੀ ਫਰਸ਼ ਬਾਈ, ਲੇਜ਼ਰ ਵਾਲਾ ਬੈੱਡ ਲੱਗਿਆ ਹੋਇਆ, ਉੱਤੇ ਟੋਪੀ ਹੈ, ਟੋਪੀ ਕੰਪਲੀਟ ਹੈ, ਟੋਪੀ ਖੁੱਲ੍ਹਦੀ ਹੈ ਵੀ ਉੱਪਰ ਨੂੰ। ਰੇਟ ਇੱਕ ਲੱਖ ਅਠਤਾਲੀ ਹਜ਼ਾਰ, ਪੱਕੇ ਟਾਇਰ ਨੇ ਬਈ। ਬਾਰਾਂ ਸਾਢੇ ਛੇ ਤਿਆਰ ਹੋ ਰਹੀ ਹੈ ਵੀਰੇ। ਚਾਰ ਐਮ ਐਮ ਦਾ ਫਰਸ਼ ਹੈ, ਪੰਜਾਹ ਪੰਜ ਦਾ ਐਂਗਲ ਹੈ, ਦੋ ਕਿਲੋ ਵਾਲਾ ਬੱਤਾ ਹੈ। ਰੇਟ ਹੈਗਾ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਬਾਕੀ ਮੌਕੇ 'ਤੇ ਜ਼ਰੂਰ ਹੋ ਜਾਊਗਾ। ਟਾਇਰ ਵਧੀਆ ਐਨ ਪੱਕੇ, ਚਾਰੇ ਟਾਇਰ ਪਾ ਕੇ ਦੇਵਾਂਗੇ। ਚਾਰ ਇੰਚੀ ਹਿੱਸਾ ਹੈ, ਪੂਰੀ ਸੋਹਣੀ ਐਨ ਪੰਜਾਹ ਪੰਜ ਦੇ ਐਂਗਲ 'ਚ ਤਿਆਰ ਹੈ ਟਰਾਲੀ ਬਾਈ। ਬਾਰਾਂ ਸਾਢੇ ਛੇ ਸਾਈਜ਼ ਹੈ। ਕੰਡੀਸ਼ਨ ਹੈ, ਤੁਸੀਂ ਆਪ ਦੇਖ ਸਕਦੇ ਹੋ, ਪੂਰੀ ਮਜ਼ਬੂਤ ਹੈਵੀ ਟਰਾਲੀ ਹੈ। ਅੱਠ ਇੰਚੀ ਚਾਸੀ ਹੈ, ਐਮ ਸੀ ਬੀ ਚਾਸੀ ਹੈ ਬਾਈ। I S ਮਾਰਕੇ ਦਾ ਲੋਹਾ ਲੱਗਾ ਹੈ। ਪਾਵਰ ਜੈਕ ਹੋਊਗਾ ਬਾਈ। ਚਾਰ ਇੰਚੀ ਹਿੱਸਾ, ਬਾਰਾਂ ਸਾਢੇ ਛੇ ਤਿਆਰ ਹੋ ਰਹੀ ਹੈ ਵੀਰੇ। ਸਲੈਮਰ ਵੱਜ ਰਿਹਾ, ਠੀਕ ਹੈ, ਪੱਕੇ ਟਾਇਰ ਨੇ। ਰੇਟ ਹੈਗਾ ਵੀਰੇ ਇੱਕ ਲੱਖ ਸਤਵੰਜਾ ਹਜ਼ਾਰ ਰੁਪਈਆ, ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਸਿੰਪਲ ਫਰਸ਼ ਆ ਬਾਈ, ਪੰਜਾਹ ਪੰਜ ਦਾ ਐਂਗਲ ਹੈ, ਡੇਢ ਕਿਲੋ ਵਾਲਾ ਬੱਤਾ ਹੈ। ਬਹੁਤ ਸੋਹਣੀ ਤਿਆਰ ਹੋਈ ਟਰਾਲੀ ਆ ਬਈ, ਸਾਫ਼ ਐਨ, ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ, ਦਿੱਕਤ ਨਹੀਂ। ਮਿੱਟੀ 'ਤੇ ਚੱਲਣ ਵਾਲੀ ਟਰਾਲੀ ਆ ਬਈ। ਗਿਆਰਾਂ ਸਾਢੇ ਛੇ, ਜਹਾਜ਼ੀ ਫਰਸ਼ 'ਤੇ ਲੇਜ਼ਰ ਬੈੱਡ, ਟੋਪੀ ਟਾਕੀਆਂ, ਇੱਕ ਲੱਖ ਅਠਤਾਲੀ ਹਜ਼ਾਰ ਰੁਪਇਆ ਰੇਟ ਆ ਬਾਈ। ਅਠਾਰਾਂ ਤੋਂ ਵੀਹ ਕੁਆਂਟਲ ਦੇ ਵਿੱਚ weight ਹੈ, ਚਾਸੀ ਆ ਵੀਰੇ, ਠੀਕ ਹੈ। ਪਚਾਨਵੇਂ ਹਜ਼ਾਰ ਰੁਪਇਆ ਰੇਟ ਆ ਬਈ। ਨਵੀਂ ਬਣੀ ਹੋਈ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਇੱਧਰੋਂ, ਪੱਕੇ ਟਾਇਰ ਨੇ ਬਈ।
ਗਿਆਰਾਂ ਸਾਢੇ ਛੇ। ਪੁਰਾਣੀ ਟਰਾਲੀ ਆ ਬਾਈ, ਮਿੱਟੀ ਦੇ ਚੱਲਣ ਵਾਲੀ ਟਰਾਲੀ ਆ। ਇੱਕ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਹੈ, ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਬਿੱਡ ਹੈਗਾ ਬਾਈ, ਪੂਰੀ ਹੈਵੀ ਹੈ, ਚਾਰ ਇੰਚੀ ਹਿੱਸਾ ਹੈ, ਚਾਰੇ ਟਾਇਰ ਵਧੀਆ ਨੇ ਵੀਰੇ, ਕੰਮ ਦੇਣ ਵਾਲੇ ਨੇ, ਇੰਨੇ ਦਿਨ ਬਾਅਦ ਵਧੀਆ ਵੀ ਨਹੀਂ ਵੀ ਚਲੋ ਮਿੱਟੀ ਦੇ ਚੱਲਣ ਵਾਲੇ ਟਾਇਰ ਹੈਗੇ ਨੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਗਾਡਰਾਂ ਦੀ ਟਰਾਲੀ ਹੈ ਇਹ, ਪੁਰਾਣੀ ਓਲਡ ਹੈ। ਜਿਹਨੇ ਮੇਰੇ ਵੀਰ ਭਾਈ ਨੇ ਲੈਣੀ ਹੈ ਤਾਂ ਜ਼ਰੂਰ ਕੰਡੀਸ਼ਨ ਚੈੱਕ ਕਰਕੇ ਲੈ ਸਕਦੇ। ਇਹ ਉਹੀ ਟਰਾਲੀ ਆ ਵੀਰੇ। ਜੇ ਕਿਸੇ ਮੇਰੇ ਵੀਰ ਭਰਾ ਨੇ ਨਵੀਂ ਤਿਆਰ ਕਰਵਾਉਣੀ ਹੈ ਤਾਂ ਉਹ ਵੀ ਆਪਾਂ ਜ਼ਰੂਰ ਕਰਦੇ ਹਾਂ ਵੀਰੇ, ਫੋਨ ਕਰਕੇ ਕੰਟੈਕਟ ਕਰ ਸਕਦੇ ਹੋ ਆਪਣੇ ਨਾਲ, ਕੋਈ ਚੱਕਰ ਨਹੀਂ। ਜਿਸ ਤਰ੍ਹਾਂ ਦੀ ਵੀ ਕੋਈ ਕਹੂਗਾ ਉਸ ਹਿਸਾਬ ਨਾਲ ਤਿਆਰ ਕਰ ਦੇਣਾ ਬਾਈ। ਸਤਿ ਸ਼੍ਰੀ ਅਕਾਲ ਬਾਈ।